ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਦੀ ਸਵੇਰ ਦੇ ਵਿੱਚ ਜਿਸ ਤਰ੍ਹਾਂ ਕਿ ਖੇਲੋ ਇੰਡੀਆ ਦੇ ਜਿਹੜੇ ਮੈਚ ਨੇ ਉਹ ਤਾਂ ਖਤਮ ਹੋ ਗਏ ਨੇ ਤੇ ਅੱਜ ਆਪਣੇ ਕੋਲ ਟਾਈਮ ਹੈਗਾ ਘੁੰਮਣ ਦਾ। ਘੁੰਮਣ ਦੇ ਲਈ ਆਪਾਂ ਮਦੁਰਾਈ ਦੇ ਵਿੱਚ ਜਿਹੜਾ ਇੱਕ ਮੀਨਾਕਸ਼ੀ ਟੈਂਪਲ ਹੈ, ਪੂਰੇ ਇਹ ਕਹ ਲਓ ਵੀ ਹਿੰਦੁਸਤਾਨ ਦਾ ਸਾਊਥ ਸਾਈਡ ਦਾ ਕਾਫੀ ਫੇਮਸ ਟੈਂਪਲ ਹੈ, ਉਧਰ ਨੂੰ ਜਾਵਾਂਗੇ। ਉੱਥੇ ਚੱਲ ਕੇ ਦੇਖਦੇ ਹਾਂ ਵੀ ਅੰਦਰ ਐਂਟਰੀ ਕਹਿੰਦੇ ਆ ਵੀ ਕਹਿੰਦੇ ਸਰਦਾਰਾਂ ਨੂੰ ਕਰਨ ਨਹੀਂ ਦਿੰਦੇ। ਵੈਸੇ ਆਪਾਂ ਨੇ ਪਤਾ ਹੀ ਹੈ ਵੀ ਜਸਟ ਦੇਖਣੇ ਜਾਣਾ ਵੀ ਹੈ ਕਿਵੇਂ ਦਾ। ਤੇ ਆ ਨਾਲ ਆਪਣੇ ਰਾਜਵੀਰ, ਇੱਕ ਹੋਰ ਆ ਬਾਈ, ਉਹ ਫੋਨ ਪਰ ਬਿਜੀ ਜ਼ਿਆਦਾ ਹੈ।
ਵਾਹ, ਰਮਨ ਦਾ ਸਿਲਵਰ ਆ ਗਿਆ ਭੈਣ ਦਾ। ਹਾਂ
ਉਹ ਫੋਨ ਤੇ ਲੱਗਿਆ ਰਹਿੰਦਾ ਉਹ।
ਉਹ ਸਵੇਰੇ ਜਦੋਂ ਦਾ ਉੱਠਿਆ ਜਦੋਂ ਦਾ ਉੱਠਿਆ ਉਦੋਂ ਦਾ ਫੋਨ ਤੇ ਆ ਆ ਬਾਈ ਆ ਉਹ, ਠੀਕ ਹੈ।
ਰਮਨ ਰਮਨ ਦਾ ਰਮਨ ਦਾ ਆ ਗਿਆ ਸਿਲਵਰ। ਇਹ ਆ ਭਰਾ ਬਾਈ ਦਾ ਫੋਨ ਹੈ, ਮੇਰਾ ਫੋਨ ਇਹ ਹੈ।
ਠੀਕ ਆ, ਫੋਨ ਮੇਰਾ ਪਰ ਬਿਜੀ, ਫੋਨ ਮੇਰਾ ਬਿਜੀ ਇਹ ਜ਼ਿਆਦਾ ਹੋਇਆ ਪਿਆ
ਦੋ ਦੋ ਫੋਨ ਰੱਖੇ ਹੋਏ ਆ, ਦੋ ਦੋ ਫੋਨ ਰੱਖੇ ਹੋਏ ਆ।
ਚੱਲੀ ਜਾ ਰਹੇ ਬਾਈ।
ਸਾਡੇ ਵਾਲੇ ਫੋਨ ਤੋਂ ਗਲਤ ਫੋਨ ਕਰੀ ਜਾਂਦਾ ਸੀ, ਘਰੇ ਪਤਾ ਨਾ ਲੱਗ ਜਾਏ।
ਤੇ ਉਹਦੇ ਕਰਕੇ ਇਹ ਬਿਜੀ ਜ਼ਿਆਦਾ ਹੈ।
ਗੱਲ ਸੁਣੋ,
ਆਪਾਂ ਚੱਲਦੇ ਹਾਂ ਬਾਜ਼ਾਰ ਵੱਲ ਨੂੰ, ਡਰਾਈਵਰ ਦੀ ਅਜੇ ਵੇਟ ਕਰਨੀ ਆ, ਦੇਖਦੇ ਕਿਹੜੀ ਗੱਡੀ ਮਿਲਦੀ।
ਹੈ ਗੋਲਡ
ਪਰ ਬਾਈ ਗਰਮੀ ਨਾ ਸਵੇਰ ਦੇ ਅੱਠ ਕੁ ਵਜੇ ਹੋਏ ਆ ਔਰ ਧੁੱਪ ਦੇਖ ਲਓ, ਮਤਲਬ ਵੀ ਜਿਵੇਂ ਜੂਨ ਜੁਲਾਈ ਵਾਲਾ ਮਹੀਨਾ ਹੁੰਦਾ ਬਾਰਾਂ ਇੱਕ ਵਜੇ ਦਾ, ਤੁਸੀਂ
ਸੀਗਾ।
ਮਈ ਜੂਨ ਦਾ।
ਕੜਕਦੀ ਧੁੱਪ 'ਚ ਫਿਰਦੇ ਨਾ, ਬਸ ਉਹੋ ਜਿਹਾ ਮਾਹੌਲ ਆ ਇੱਥੇ।
ਮੈਂ ਕਹਿੰਦਾ ਜਮਾ ਖੰਗੜ ਦੇ ਪੰਜਾਬ ਵਾਲੇ ਨੂੰ।
ਠੀਕ ਹੈ, ਚੱਲਦੇ ਆ ਫਿਰ, ਆਜੋ ਮਿਲਦੇ ਆ ਆਪਾਂ ਬਾਜ਼ਾਰ 'ਚ ਹੁਣ। ਹੋਰ ਨੋ ਲੋ ਵੀ ਦੋਸਤੋ, ਹੁਣ ਆਪਾਂ ਇੱਥੇ ਮਦੁਰਾਈ ਦਾ ਇੱਕ ਕਾਫੀ ਫੇਮਸ ਟੈਂਪਲ ਹੈ, ਮੀਨਾਕਸ਼ੀ ਟੈਂਪਲ,
ਮਦਰਾਈ ਦਾ ਨਹੀਂ, ਪੂਰੇ ਸਾਊਥ ਦਾ,
ਪੂਰੇ ਸਾਊਥ ਦਾ ਹੀ ਹੈ ਜੀ।
ਆਲ ਓਵਰ ਇੰਡੀਆ ਦਾ, ਪੂਰੇ ਆਲ ਓਵਰ ਇੰਡੀਆ ਦੇ ਲੋਕ ਆਉਂਦੇ ਉਰੇ, ਕਿਉਂਕਿ ਕਹਿੰਦੇ ਵੀ ਇਹ ਜਿਹੜਾ ਮੰਦਿਰ ਹੈ ਨਾ, ਇਹ ਬਾਰ੍ਹਵੀਂ ਸਦੀ ਦਾ ਮੰਦਿਰ ਹੈ
ਓਕੇ ਓਕੇ, ਮਤਲਬ ਸਭ ਤੋਂ ਪੁਰਾਣਾ ਮੰਦਿਰ ਕਹਿ ਸਕਦੇ ਹਾਂ।
ਕਹਿ ਸਕਦੇ ਹਾਂ।
ਸੋ ਪੁਰਾਣੇ ਜਿੰਨੇ ਵੀ ਮੰਦਿਰ ਨੇ ਇੰਡੀਆ ਦੀ ਹਿਸਟਰੀ ਦੇ, ਸਾਊਥ ਦੇ।
ਸਾਊਥ ਏਰੀਆ ਜਿੰਨਾ ਜਿੰਨਾ ਵੀ ਇਹ ਸਾਊਥ ਏਰੀਆ ਨਾ, ਇਹ ਸਾਰਾ ਮੰਦਿਰਾਂ ਨਾਲ ਮਸ਼ਹੂਰ ਹੈ।
ਹੂੰ
ਮਗਰ ਜਿੰਨੇ ਵੀ ਹਿੰਦੂ ਹਿੰਦੂਇਜ਼ਮ ਦੇ ਜਿੰਨੇ ਪੁਰਾਣੇ ਮੰਦਿਰ ਹੈ ਨਾ, ਉਹ ਸਾਰੇ ਸਾਊਥ ਦੇ ਵਿੱਚ ਹੀ ਮਿਲਣੇ ਆ।
ਓਕੇ
ਜਿੰਨੇ ਵੀ, ਚਾਹੇ ਉਹ ਕੇਰਲਾ ਆ, ਚਾਹੇ ਤਾਮਿਲਨਾਡੂ ਹੈ, ਜਾਂ ਫਿਰ ਨੀਅਰ ਅਬਾਊਟ ਜਿੰਨੀਆਂ ਸਟੇਟਸ ਹੈ।
ਹੂੰ ਚਲੋ ਬਈ, ਕਾਫੀ ਜਾਣਕਾਰੀ ਤਾਂ ਸਾਂਝੀ ਕਰਤੀ ਹਰਮਨ ਬਾਈ ਨੇ, ਤੇ ਰਾਜਵੀਰ ਵੀ ਨਾਲ ਦੀ ਨਾਲ ਰਸਤਾ ਲੱਭ ਰਿਹਾ ਵੀ ਕਿੱਧਰ ਨੂੰ ਹੈ। ਅੱਗੇ ਅੱਗੇ ਨਾ ਰਸ਼ ਕਾਫੀ ਜ਼ਿਆਦਾ, ਤੁਹਾਨੂੰ ਜ਼ੂਮ ਜਿਹਾ ਕਰਦੇ ਹਾਂ ਥੋੜ੍ਹਾ ਜਿਹਾ।
ਚਾਰ ਘੰਟੇ ਲੱਗਦਾ ਮੱਥਾ ਟੇਕਣ ਨੂੰ।
ਹਾਂ, ਰਾਜਵੀਰ ਬਾਈ ਨੇ ਵੀ ਇੱਕ ਬੜੀ ਵਧੀਆ ਇਨਫੋਰਮੇਸ਼ਨ ਦਿੱਤੀ, ਕਹਿੰਦਾ ਚਾਰ ਘੰਟੇ ਲੱਗਦੇ ਮੱਥਾ ਟੇਕਣ ਨੂੰ। ਵੈਸੇ ਤਾਂ ਜੇ ਦਰਬਾਰ ਸਾਹਿਬ ਵੀ ਜਾਈਏ ਤਾਂ ਉੱਥੇ ਵੀ ਪੰਜ ਛੇ ਘੰਟੇ ਲੱਗ ਹੀ ਜਾਂਦੇ ਆ।
ਟਾਈਮਿੰਗ ਹੈ ਉਹਨਾਂ ਦੀ ਸਵੇਰੇ ਚਾਰ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ।
ਹੂੰ, ਪਰ ਹਰ ਇੱਕ ਦੀ ਆਪਣੀ ਆਪਣੀ ਸ਼ਰਧਾ ਹੈ। ਜਿਸ ਤਰ੍ਹਾਂ ਸੇ ਕਾਫੀ ਪੁਰਾਣਾ, ਸਦੀਆਂ ਪੁਰਾਣਾ ਜਿਹੜਾ ਹੈ ਟੈਂਪਲ ਹੈ। ਨੰਗੇ ਪੈਰ ਜਾ ਰਹੇ ਜ਼ਿਆਦਾਤਰ ਲੋਕ।
ਗਰਮੀ ਟੈਂਪਰੇਚਰ ਸੁਣੋ,
ਟੈਂਪਰੇਚਰ ਦੀ ਜੇਕਰ ਗੱਲ ਕਰੀਏ ਤਾਂ ਤੀਹ ਡਿਗਰੀ ਤੋਂ ਉੱਤੇ ਟੈਂਪਰੇਚਰ ਹੋਏਗਾ ਹੁਣ। ਤੇ ਆਪਣੇ ਜੇਕਰ ਅੱਜ ਕੱਲ੍ਹ ਦੇ ਦਿਨਾਂ ਦੇ ਵਿੱਚ ਆਪਾਂ ਨੇ ਫੋਨ ਕੀਤਾ ਸੀ ਸਵੇਰੇ, ਕਹਿੰਦੇ ਧੁੰਦ ਬਹੁਤ ਜ਼ਿਆਦਾ ਪਈ ਵੀ ਹੈ ਵੀ ਕਈ ਦਿਨਾਂ ਤੋਂ।
ਦਿਖਾਇਓ ਨਾ।
ਇਹ ਇਹ ਇੱਥੇ ਫੇਮਸ ਹੈ ਨਾ ਇਸ ਸਾਈਡ ਦੀ, ਸਾਊਥ ਸਾਈਡ ਦੀ ਲੂੰਗੀ। ਲੂੰਗੀ ਡਾਂਸ ਸਾਰੇ ਕਰਦੇ ਆ। ਲੂੰਗੀ ਹੈ ਕਿੱਥੋਂ ਦੀ ਆ, ਉਹ ਤੁਹਾਨੂੰ ਦਿਖਾ ਰਹੇ ਆ ਅੱਜ। ਇਹ ਤੇ ਜਿੰਨੇ ਵੀ ਆਪਾਂ ਦੇਖਾਂਗੇ ਇੱਥੇ ਸ਼ੂਜ਼ ਤਾਂ ਬਹੁਤ ਘੱਟ ਦਿਖਦੇ ਆ, ਮਤਲਬ ਬੂਟ ਬਹੁਤ ਘੱਟ ਦਿਖਦੇ ਆ, ਜ਼ਿਆਦਾਤਰ ਚੱਪਲਾਂ ਤੇ ਸੈਂਡਲ। ਇਹ ਦੇਖੋ, ਆ ਲੋ, ਪਹਿਲਾ ਜਿਹੜਾ ਮੰਦਿਰ ਆ ਤੁਹਾਨੂੰ ਇਹ ਦਿਖਾ ਰਹੇ ਆ। ਮੰਦਿਰ ਜਾਂ ਪੁਰਾਣੀ ਇਮਾਰਤ ਹੈ, ਕਾਫੀ ਜ਼ਿਆਦਾ ਪੁਰਾਣੀ ਲੱਗਦੀ ਹੈ। ਤੇ ਇੱਧਰ ਮਾੜਾ ਜਿਹਾ ਉੱਪਰ ਨੂੰ ਹੋ ਕੇ ਚੱਲੀਏ ਆਪਾਂ, ਉੱਧਰ ਨੂੰ ਚੱਲ ਕੇ ਦਿਖਾਉਂਦੇ ਆ। ਆਹ ਦੇਖੋ, ਘੋੜਿਆਂ ਦੀਆਂ ਜਿਹੜੀਆਂ ਕਲਾਕ੍ਰਿਤੀਆਂ ਬਣੀਆਂ ਹੋਈਆਂ, ਬਾ ਕਮਾਲ ਹੈ ਜੀ ਸਾਰਾ ਕੁਝ। ਵਾਕਈ ਲੱਗਦਾ ਹੈ ਵੀ ਇਹ ਸਦੀਆਂ ਤੋਂ ਹੀ ਇੱਥੇ ਇਮਾਰਤਾਂ ਜਿਹੜੀਆਂ ਰੁਕੀਆਂ ਹੋਈਆਂ ਨੇ, ਜਿਹੜੇ ਕਦੇ ਰਾਜ ਕਰਦੇ ਆਉਣੇ ਆ ਇਹਨਾਂ ਇਮਾਰਤਾਂ ਦੇ ਵਿੱਚ ਬੈਠ ਕੇ, ਅੱਜ ਵੀ ਇਮਾਰਤਾਂ ਉਹਨਾਂ ਨੂੰ ਯਾਦ ਕਰ ਰਹੀਆਂ ਨੇ ਇੱਥੇ। ਆਹ ਲਓ ਜੀ, ਇਹ ਵੀ ਦਿਖਾਉਂਦੇ ਤੁਹਾਨੂੰ, ਜ਼ੂਮ ਕਰਕੇ ਦਿਖਾਉਂਦੇ ਥੋੜ੍ਹਾ ਜਿਹਾ। ਆਹ ਲਓ ਜੀ, ਇਹ ਕੋਈ ਲੇਡੀਜ਼ ਦੀ ਫੋਟੋ ਬਣਾਈ ਵੀ ਆ, ਉਸਦੇ ਮੋਢਿਆਂ ਦੇ ਉੱਤੇ ਕੋਈ ਸ਼ਾਸਕ ਉਸ ਸਮੇਂ ਦਾ ਜੋ ਵੀ ਹੋਏਗਾ ਉਹ ਉਹ ਹੈ, ਤੇ ਉਸਦੇ ਉੱਤੇ ਘੋੜ ਸਵਾਰ ਆ ਜਿਹਨੇ ਦੋਹੇ ਜਣੇ ਥੱਲੇ ਦੱਬੇ ਹੋਏ ਆ।
ਉਸ ਟਾਈਮ ਦੀ ਸਿਵਲ ਇੰਜੀਨੀਅਰਿੰਗ ਹੈ। ਅੱਜ ਦੀ ਸਿਵਲ ਇੰਜੀਨੀਅਰਿੰਗ ਉਸ ਟਾਈਮ ਦੀ ਸਿਵਲ ਇੰਜੀਨੀਅਰਿੰਗ ਮੇ ਫੇਲ ਹੈ ਜਮੇ।
ਤੇ
ਇੱਧਰ ਇੱਧਰ ਲਿਆਓ, ਇੱਧਰ ਲਿਆਓ।
ਅੱਜ ਕੱਲ੍ਹ ਦੇ ਬੰਦੇ ਕੁਝ ਨਹੀਂ ਹੋਣਾ।
ਆ ਲਓ ਜੀ, ਅੱਗੇ ਕਹਿ ਰਹੇ ਆ ਵੀ ਕੁਝ ਹੈਗਾ। ਹਾਂ, ਇੱਕ ਇਹ ਦੇਖੋ ਜੀ, ਅੰਦਰ ਤੁਹਾਨੂੰ ਇੱਕ ਹੋਰ ਚੀਜ਼ ਦਿਖਾ ਰਿਹਾ ਥੋੜ੍ਹਾ।
ਮਾਤਾ ਹੋਏ, ਮਾਤਾ ਕਾਲੀ ਮਾਤਾ।
ਇਹ ਮਾਤਾ ਦਾ ਇਹਨਾਂ ਦਾ ਕੋਈ ਇੱਥੇ ਕਾਲੀ ਮਾਤਾ ਦਾ ਰੂਪ ਹੈ। ਕਾਫੀ ਪੁਰਾਣੀ ਇਮਾਰਤ ਹੈ ਇਹ, ਪਿੱਲਰਾਂ ਤੋਂ ਹੀ ਲੱਗਦਾ ਵੀ ਇਹ ਕਿੰਨੀ ਸਦੀਆਂ ਤੋਂ ਇੱਥੇ ਇਮਾਰਤ ਪੁਰਾਣੀ ਹੈ। ਜ਼ਰੂਰਤ ਹੈ ਇਹਨਾਂ ਇਮਾਰਤਾਂ ਨੂੰ ਸਾਂਭਣ ਦੀ। ਇਤਿਹਾਸ
ਠੀਕ ਹੈ ਨਾ? Enter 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 bye
ਸੁਪਰ।
bye working.
ਉਹ ਬਾਈ ਕਹਿੰਦਾ ਅੰਦਰ ਕੰਮ ਚੱਲ ਰਿਹਾ ਜੇ ਵੀ, ਤਾਂ ਕਰਕੇ ਤੁਸੀਂ ਆ ਨਹੀਂ ਸਕਦੇ। ਆ ਲੈ ਇੱਕ ਵਿਆਹ ਦੀਆਂ ਤਸਵੀਰਾਂ ਵੀ ਦਿਖਾ ਦਈਏ ਬਾਈ ਤੁਹਾਨੂੰ ਹੁਣ।
ਜੋੜੀ ਇੱਥੇ ਦੇ ਵਿਆਹ ਦੀ।
ਹਾਂ, ਆ ਲਓ ਜੀ, ਮੰਦਰ ਹੈ, ਮੰਦਰ ਦੀਆਂ ਤਸਵੀਰਾਂ ਦਿਖਾ ਰਹੇ ਨਾਲੇ। ਹਾਂ, ਆ ਨਵੀਂ ਵਿਆਹੀ ਜੋੜੀ ਵੀ ਹੈ ਇੱਥੇ, ਵਿਆਹ ਹੋ ਰਿਹਾ ਹੈ। ਯਾ ਕੰਗ੍ਰੈਚੁਲੇਸ਼ਨ।
ਏ ਭਈਆ,
ਲਓ ਵੀ, ਇੱਕ ਫੋਟੋ ਕਰਾਉਣੀ ਹੈ ਇਹਨਾਂ ਨੇ, ਤੇ ਫੋਟੋ ਦੇ ਨਾਲ ਨਾਲ ਆਪਾਂ ਵੀ ਖੜਦੇ ਆ ਇੱਥੇ ਨੂੰ।
ரோடு எடு, ரோடு எடுத்துட்டியா?
ਤੂੰ ਵੀ ਕਰ ਲਾ। ਇੱਕ ਆਪਣਾ ਫੋਨ ਵੀ ਦੇ ਦਿਓ ਰਾਜਵੀਰ ਜੀ, ਆਪਾਂ ਵੀ ਇੱਕ ਇਹਨਾਂ ਨਾਲ ਫੋਟੋ ਕਰ ਲਈਏ।
அவ பேசுவா அந்த பாஷையில. எடுப்பா, எடுப்பா. அந்த பிள்ளை என்னென்ன சர்வீஸ்ல எடுக்க சொல்லுது, எடுப்பா.
ਉਹ ਲੁਕੋਤੀ, ਪਿੱਛੇ ਲੁਕੋਤੀ, ਉਹਨੂੰ ਨਾ ਛੇੜ, ਉਹਨੂੰ ਅੱਗੇ ਕਰ। ਦੇਖ ਆ ਗਈ।
So many many congratulations bro for the second phase of life.
ਚਲੋ ਜੀ, ਨਵੀਂ ਜਿਹੜੀ ਜੋੜੀ ਹੈ। ਆਹ ਦੇਖੋ, ਇੱਧਰ ਇੱਕ ਹੋਰ ਚੀਜ਼ ਦਿਖਾਈ ਆਪਾਂ, ਜਿਹੜੇ ਮੰਦਿਰ ਦੇ ਛਾਤਰ ਬਣਾਏ ਹੋਏ ਆ। ਹਲੋ ਜੀ, ਆਪਣਾ ਇੱਕ ਹੋਰ ਚੀਜ਼ ਦਿਖਾਈ।
No no we will take. What is timing over? ਆ ਜਾ ਯਾਰ ਬਾਹਰ ਬੰਦ।
ਲਓ ਜੀ, ਮੀਨਾਕਸ਼ੀ ਮੰਦਿਰ ਦੇ ਵਿੱਚ ਤਾਂ ਜਾਇਆ ਏ, ਉੱਥੇ ਕੈਮਰਾ ਅਲਾਉਡ ਨਹੀਂ ਸੀ, ਲੇਕਿਨ ਜਿਸ ਤਰ੍ਹਾਂ ਦਾ ਇਹ ਉੱਤੇ ਹੋਈ ਵੀ ਹੈ, ਕਾਰਾਗਰੀ ਹੋਈ ਵੀ ਹੈ, ਐਸੇ ਤਰ੍ਹਾਂ ਦੀ ਅੰਦਰ ਕਾਰਾਗਰੀ ਸਾਰੇ ਮੰਦਿਰ ਦੇ ਵਿੱਚ ਹੈ। ਇਸ ਤਰ੍ਹਾਂ ਦੇ ਪਿੱਲਰ ਨੇ ਅੰਦਰ ਬਣੇ ਹੋਏ। ਇੱਕ ਅਜਿਹੀ ਜਗ੍ਹਾ ਜਿੱਥੇ ਇੱਕ ਹਜ਼ਾਰ ਦੇ ਕਰੀਬ ਪਿੱਲਰ ਬਣੇ ਹੋਏ ਨੇ। ਹੁਣ ਮਾਰਕੀਟ ਦੇ ਵਿੱਚ ਆਪਾਂ ਘੁੰਮ ਰਹੇ ਹਾਂ ਤੇ ਅੰਦਰ ਜਾ ਕੇ ਬੇਸ਼ੱਕ ਦੀ ਚਲੋ ਇਹਨਾਂ ਦਾ ਆਪਣਾ ਪ੍ਰੋਸੈਸ, ਲੇਕਿਨ ਇੱਕ ਚੀਜ਼ ਦਾ ਦੁੱਖ ਜ਼ਰੂਰ ਹੋਇਆ ਕਿ ਅੰਦਰ ਮੰਦਿਰ ਦੇ ਵਿੱਚ ਜੋ ਲਿਖਿਆ ਹੋਇਆ ਸੀ ਕਿ ਓਨਲੀ ਹਿੰਦੂਜ਼ ਆਰ ਅਲਾਊਡ, ਮਤਲਬ ਸਿਰਫ ਹਿੰਦੂ ਹੀ ਅਲਾਊਡ ਨੇ ਤੇ ਹੋਰ ਕਿਸੇ ਵੀ ਧਰਮ ਦੇ ਕਿਸੇ ਬੰਦੇ ਨੂੰ ਅੰਦਰ ਜਾਣਾ ਅਲਾਊਡ ਨਹੀਂ ਹੈ। ਸੋ ਮਾੜੀ ਗੱਲ ਕਹਿ ਸਕਦੇ ਹਾਂ, ਕਿਉਂਕਿ ਧਾਰਮਿਕ ਸਥਾਨ ਜਿਹੜੇ ਹੁੰਦੇ ਸਾਰਿਆਂ ਦੇ ਸਾਂਝੇ ਹੁੰਦੇ ਆ, ਚਾਹੇ ਕਿਸੇ ਵੀ ਧਰਮ ਦਾ ਹੋਵੇ, ਤੇ ਹਰ ਇੱਕ ਨੂੰ ਜਾਣ ਦਾ ਉੱਥੇ ਮੌਕਾ ਦੇਣਾ ਚਾਹੀਦਾ। ਤੇ ਸਿਰਫ ਜਿਹੜੇ ਹਿੰਦੂ ਮਤ ਵਾਲੇ ਲੋਕ ਨੇ ਉਹੀ ਉੱਥੇ ਜਾ ਸਕਦੇ ਨੇ। ਉੱਥੇ ਕਲੀਅਰ ਕੱਟ ਲਿਖਿਆ ਹੋਇਆ ਥਾਂ ਥਾਂ ਦੇ ਉੱਤੇ। ਮੋਬਾਇਲ ਤੁਹਾਡੇ ਸਾਰੇ ਬਾਹਰ ਰਖਵਾ ਲੈਂਦੇ ਆ ਤਾਂ ਕਿ ਅੰਦਰ ਤੁਸੀਂ ਕੁਝ ਕੈਪਚਰ ਨਾ ਕਰ ਸਕੋ। ਕਾਫੀ ਪੁਰਾਣੇ ਇਮਾਰਤਾਂ ਬਣੀਆਂ ਹੋਈਆਂ ਨੇ। ਤੇ ਹੁਣ ਆਪਾਂ ਮੇਨ ਬਰਾ ਜਿਹੜਾ ਬਾਜ਼ਾਰ ਹੈ ਉਹ ਤੁਹਾਨੂੰ ਦਿਖਾ ਰਹੇ ਹਾਂ ਵੀ ਕਿਸ ਤਰ੍ਹਾਂ ਦਾ ਸਿਰਫ ਬਾਜ਼ਾਰ ਆਪਣੇ ਬਾਜ਼ਾਰਾਂ ਵਰਗੇ ਬਾਜ਼ਾਰ ਨੇ।
Thank you, thank you sir.
ਹਾਂ, ਪਿੱਤਲ ਤੇ ਤਾਂਬੇ ਦੇ ਭਾਂਡੇ ਜਿਹੜੇ ਆ ਉਹ ਇੱਥੇ ਬਹੁਤ ਨੇ।
ਮੈਂ ਆਉਂਗਾ ਜੀ ਮੰਡੇ ਨੂੰ, ਮੈਂ ਲੈ ਕੇ ਆਉਂਗਾ ਵੇ।
ਆਹ ਦੇਖ ਸਕਦੇ ਹੋ, ਸਾਰਾ ਤਾਂਬਾ ਹੀ ਤਾਂਬਾ ਤੇ ਪਿੱਤਲ ਹੀ ਪਿੱਤਲ ਭਰਿਆ ਪਿਆ।
ਮੈਂ ਮੈਂ ਸਾਊਥ
ਤੇ ਮੁਕਟ ਮੁਕਟ ਬੜੇ ਸੋਹਣੇ ਸੋਹਣੇ ਆ, ਗਦਾ ਬਹੁਤ ਸੋਹਣੇ ਸੋਹਣੀਆਂ ਆ। ਮੁਕਟ ਦੇਖੋ, ਤੁਹਾਨੂੰ ਦਿਖਾ ਰਹੇ ਆ।
ਸਿਲਵਰ ਕੋਇਨ ਵਾਸਤੇ ਫੋਨ
ਆ ਤੇ ਬਹੁਤ ਕੁਛ ਹੈ, ਅੱਛੀ ਅੱਛੀ ਵੈਰਾਈਟੀ ਹੈ। ਤੇ ਇੱਕ ਇੱਧਰ ਵੀ ਮੰਦਿਰ ਹੈਗਾ ਸ਼੍ਰੀਨਗਿਰੀ, ਆਹ ਦੇਖੋ, ਇਹ ਵੀ ਤੁਹਾਨੂੰ ਦਿਖਾ ਰਹੇ ਆ। ਇਸ ਤਰ੍ਹਾਂ ਦੀ ਕਲਾਕ੍ਰਿਤੀਆਂ ਨਾ ਬਹੁਤ ਜ਼ਿਆਦਾ ਨੇ ਇੱਥੇ। ਜਿਹੜੇ ਮੰਦਿਰਾਂ ਦੇ ਉੱਪਰ ਵੀ ਨੇ ਸਾਰੇ, ਜਿਹੜੇ ਪੁਰਾਤਨ ਜਿਸ ਤਰ੍ਹਾਂ ਬਣੇ ਹੋਏ ਸੀ ਮੰਦਿਰ ਉਸ ਤਰ੍ਹਾਂ ਹੀ ਸੰਭਾਲੇ ਹੋਏ ਆ। ਵਧੀਆ ਗੱਲ ਹੈ, ਜੋ ਜੋ ਤੁਹਾਡਾ ਪਿਛੋਕੜ ਆ ਉਸਨੂੰ ਸੰਭਾਲਣਾ ਚਾਹੀਦਾ, ਲੇਕਿਨ ਹਰ ਇੱਕ ਨੂੰ ਦੇਖਣ ਦਾ ਵੀ ਮੌਕਾ ਦੇਣਾ ਚਾਹੀਦਾ। ਚੱਕ ਦੀ ਭਾਂਡੇ ਵੀ ਆ, ਪਰ ਆਪਣੇ ਵਾਲੇ ਇੱਥੇ ਜਿੱਥੇ ਵੀ ਸ਼ਾਸਤਰ ਦਿਖਦੇ ਆ ਨਾ, ਬਸ ਉੱਥੇ ਹੀ ਸ਼ਾਸਤਰਾਂ ਦੇ ਦੁਆਲੇ ਹੋ ਜਾਂਦੇ ਆ। ਆਹ ਦੇਖੋ, ਆਹ ਤਰਸ਼ੂਲ ਬਾਈ ਦੇਖ ਰਿਹਾ ਹਰਮਨ ਹੁਣ।
ਇਹਦਾ weight ਘੱਟੋ ਘੱਟ ਹੋਣਾ ਅੱਠ ਨੌ ਕਿਲੋ weight ਹੋਣਾ ਇਹਦਾ ਇਸ ਟਾਈਮ, ਕਿਉਂਕਿ ਜਮਾ ਨਿੱਗਰ ਪਿੱਤਲ ਹੈ।
ਆ ਓਕੇ,
ਹਾਂ, ਉਹ ਆਹ ਗੁਰਜ ਪਿਆ ਹੈ। ਸੋਲਾਂ ਹਜ਼ਾਰ, ਪੰਦਰਾਂ ਹਜ਼ਾਰ ਪੰਜ ਸੌ ਰੁਪਏ।
ਆ ਇਹ ਵੀ ਪਿਆ ਪਿੱਛੇ ਉਹ ਬਾਈ ਆਪਣਾ ਜਿਸ ਤਰ੍ਹਾਂ ਰਣ ਸਿੰਘਾ ਹੁੰਦਾ ਉਸ ਤਰ੍ਹਾਂ ਦਾ ਵੀ ਪਿਆ ਇੱਕ।
ਇਹਨਾਂ ਦਾ ਵਿਆਹ ਸ਼ਾਦੀ ਦੇ ਜਾਣ ਵਾਲਾ ਹੋਆ।
ਇਹ ਹੈ ਕਿਆ, ਪੁੱਛੀ ਜਰਾ, ਇਹਦਾ ਕਿੰਨਾ ਰੇਟ ਹੈ?
Uh, what is the cost of this, brother? Brother, brother.
Anna ਓਏ,
Anna, how much this?
ਇਸ ਤਰ੍ਹਾਂ ਬੰਸਰੀਆਂ ਜੀ ਨਹੀਂ ਹੁੰਦੀਆਂ, ਉਸ ਤਰ੍ਹਾਂ ਦਾ ਹੈ। ਜੇ ਵਾਟਸ the cost
எவ்வளோப்பா சொல்ற? அஞ்சு நானூறு, அஞ்சு நானூறு. ஏய், தனித்தனியாக போட்டிருக்குப்பா.
ਕਿਸੇ ਨੂੰ ਨਹੀਂ ਪਤਾ।
இதுக்கு தனியாக, அதுக்கு தனியாக போட்டிருக்குப்பா.
It's too heavy.
ਇਹ ਤਾਂ ਮੂਰਤੀਆਂ ਦੇ ਲਾਉਣ ਨੂੰ ਆ।
ਇਹ ਬਹੁਤ ਭਾਰੀ ਚੱਕੇ ਦੀ ਉਹ ਦੋਸਤ।
Three thousand five hundred.
Three thousand five hundred,
and this is ਆ
three thousand five hundred.
ਆ ਲਓ ਜੀ, ਇੱਕ ਤੇ ਇੱਕ ਵਧੀਆ ਤਰਸ਼ੂਲ ਪਏ ਆ, ਵੇਟ ਵੀ ਬਹੁਤ ਜ਼ਿਆਦਾ ਹੈ।
ਨਹੀਂ, ਉਹ ਪਿਛਲੀ ਦੁਕਾਨ 'ਚ ਨਾ, ਪਿਛਲੀ ਦੁਕਾਨ 'ਚ ਕਿਰਪਾਨਾਂ ਪਈਆਂ ਸੀ ਉਹਦੀਆਂ ਪਿੱਤਲ ਦੀਆਂ।
ਹਾਂ,
ਉਹਦੇ ਵੀ ਪਈ ਆ, ਆ ਦੇਖ।
ਠੀਕ ਹੈ।
ਆਹ
ਹਾਂ, ਟਕੂਆ।
ਟਕੂਆ, ਇਹ ਤੈਨੂੰ ਟਕੂਆ ਬੋਲਦੇ ਆ ਜੀ।
ਨਹੀਂ, ਆਪਣੇ ਟਕੂਆ ਬੋਲਦੇ, ਕੁਝ ਹੋਰ ਬੋਲਦੇ।
ਹੈਂ,
ਤੇ ਕੁਝ ਹੋਰ ਬੋਲਦੇ।
ਇੱਥੇ ਹੋਰ ਬੋਲਦੇ ਆ।
ਹਾਂ, what is this?
வீரட்டு போய் அதை எழுதிக்க. இது what is?
Name name
Sami. We said this uh, takua. What are you saying this?
இங்கிலீஷ்ல கத்தி இங்கிலீஷ்ல என்ன தெரியும்?
No, no, no. What is the name of this in Tamil? In Tamil?
Tamil கத்தி.
Hatti.
ਖੱਤੀ,
ਕੀ
Hatti.
ਇਹਨੂੰ ਖੱਤੀ ਬੋਲਦੇ ਆ ਜੀ, ਆਪਣਾ ਟਕੂਆ ਹੁੰਦਾ ਹੈ, ਇੱਥੇ
ਖੱਤੀ ਖੱਤੀ।
In Punjabi, in Punjabi takua.
ਖੱਤੀ।
அருவாள் பஞ்சாபில.
No, hum we know.
Only Hindi,
Only Hindi.
Only Tamil.
Yeah.
ਹਾਂਜੀ ਮਹਾਰਾਜ, ਕਿਤੇ ਕਿਆ ਕੁਝ ਵਧੀਆ ਲੱਗਿਆ?
No no Tamil, no English, only Punjabi.
ਆਪਾਂ ਹੁਣੇ ਨਾ Meenakshi Meenakshi temple ਗਏ ਸੀ।
ਹੂੰ
ਬਾਕੀ ਉੱਥੇ ਚੱਲ ਅਸੀਂ ਮੱਥਾ ਤਾਂ ਨਹੀਂ ਟੇਕਣ ਗਏ ਸੀ, ਅਸੀਂ ਵੈਸੇ ਹੀ ਨਾ, ਕਿਉਂਕਿ ਸਿਵਲ ਇੰਜੀਨੀਅਰ ਹੋਣ ਦੇ ਨਾਤੇ ਥੋੜ੍ਹੀਆਂ ਪੁਰਾਣੇ ਬਿਲਡਿੰਗਾਂ ਦੇਖਣ ਨੂੰ ਸ਼ੌਂਕ ਹੁੰਦਾ, ਕਿਉਂਕਿ ਪੁਰਾਣਾ ਸਟਰਕਚਰ ਦੇਖਣ ਦਾ ਥੋੜ੍ਹਾ ਜਿਹਾ ਕੁ ਰਹਿੰਦਾ ਹੈ ਵੀ ਹਾਂ ਵੀ ਕਿਵੇਂ ਕੀ ਬਣਦਾ ਹੁੰਦਾ ਦਾ।
ਦੇਖਣ ਗਏ ਕਿ
ਪਰ ਉੱਥੇ ਅਸੀਂ ਤਾਂ ਚਲੋ ਬਿਲਡਿੰਗ ਬਿਲਡਿੰਗ ਐਕਸਪਲੋਰ ਕਰਨ ਗਏ ਤੇ ਪਰ ਉੱਥੇ ਲਿਖਿਆ ਵਾ ਦਾ ਓਨਲੀ ਹਿੰਦੂ ਅਲਾਊਡ, ਲੁੰਗੀ is not allowed. ਹੋਰ ਕਿਆ ਲਿਖਿਆ ਵਾ?
Purse not allowed, mobile not allowed.
ਹਾਂ, anything. ਹਾਂ, ਬਸ ਇਹ ਗੱਲਾਂ ਦੇਖ ਕੇ ਕਈ ਵਾਰ ਇਹ ਹੁੰਦਾ ਵੀ ਜਿਹੜੇ ਨੋ ਮਾਸ ਦਾ ਰਿਸ਼ਤੇ ਵਾਲੀ ਗੱਲ ਕਰਦੇ ਆ, ਇਹ ਉਹ ਵੈਸੇ ਆਪਣਾ ਮਤਲਬ ਕੱਢਣ ਵਾਸਤੇ ਕਰ ਸਕਦੇ ਆ, ਐਵੇਂ ਦਾ ਕੁਝ ਨਹੀਂ ਹੈ। ਇਹ ਚੀਜ਼ਾਂ ਵੈਸੇ ਲਿਖ ਲੈਣੀ ਚਾਹੀਦੀਆਂ, ਸਾਡੇ ਤਾਂ ਲਿਖਦੇ ਨਹੀਂ ਆ, ਪਰ ਐਵੇਂ ਪਤਾ ਨਹੀਂ ਕਿਉਂ ਲਿਖਿਆ ਜਾਂਦੀਆਂ।
ਚੌਰ ਚੌਰ ਦੇ ਕਿਰਪਾਨਾਂ ਪਈਆਂ ਉੱਤੇ।
ਹਾਂ, ਆਹ ਦੇਖੋ, ਛੋਟੇ ਛੋਟੇ ਕਿਰਪਾਨਾਂ ਹੀ ਪਈਆਂ ਉੱਤੇ।
ਉਹ ਭਈਆ।
ਲਓ ਜੀ, ਹੁਣ ਆਪਾਂ ਬਾਜ਼ਾਰ ਦੇ ਵਿੱਚ ਤੁਹਾਨੂੰ ਦਿਖਾਇਆ, ਬਾਜ਼ਾਰ ਦੇ ਵਿੱਚ ਮਤਲਬ ਵਧੀਆ ਪੁਰਾਣੀਆਂ ਦੁਕਾਨਾਂ ਵੀ ਹੈਗੀਆਂ, ਸਭ ਕੁਝ ਹੈ। ਆਟੋ ਆਪਣੇ ਵਰਗੇ ਹੀ ਆ ਜਿਵੇਂ ਆਪਣੇ ਇੱਥੇ ਨੇ, ਤੇ ਜ਼ਿਆਦਾਤਰ ਨਾ ਪਿੱਤਲ ਦਾ, ਤਾਂਬੇ ਦਾ ਸਮਾਨ ਹੈ।
ਆਹ ਲੋਹੇ ਦਾ ਸਮਾਨ ਵੀ ਦਿਖਿਆ, ਬੜਾ ਘੱਟ ਦਿਖਿਆ ਪਰ ਦਿਖਿਆ ਜ਼ਰੂਰ ਆ। ਉਹ ਤੋਂ ਬਾਅਦ ਇਹ ਹੈ ਜੀ ਇੱਥੇ ਦਾ ਮੇਨ ਜਿਹੜਾ ਇੱਕ ਹੈਗਾ ਬੁੱਲ ਫਾਈਟਿੰਗ ਵਾਲਾ ਇਹ ਗੇਮ ਹੁੰਦਾ, ਸਾਰਿਆਂ ਨੇ ਦੇਖਿਆ ਹੋਣਾ ਉਹ ਗੇਮ। ਤੇ ਆਹ ਉਹ ਬੁੱਲ ਦੀ ਵੱਡੀ ਉਹਦੇ 'ਚ ਆ ਪਿੱਛੇ ਨਾ ਜਿਹੜੀਆਂ ਪੁਰਾਣੀਆਂ ਇਮਾਰਤਾਂ ਨੇ, ਮਤਲਬ ਦੇਖਣ ਵਾਲੀਆਂ ਇੱਥੇ ਬਣਦੀਆਂ ਆਪਣੇ ਆਪ 'ਚ। ਹਰਮਨ ਬਾਈ, ਆ ਫੋਨ ਆ ਰਿਹਾ ਇੱਕ ਯਾਰ, ਸੁਣੀ ਜਰਾ। ਤੇ ਪੁਰਾਣੀਆਂ ਇਮਾਰਤਾਂ ਨਾ ਆਪਣੇ ਆਪ ਦੇ ਵਿੱਚ ਹੀ ਦੇਖਣ ਨੂੰ ਬਣਦੀਆਂ। ਇਹ ਪੁਰਾਣੀ ਇਮਾਰਤ ਮਤਲਬ ਨਜ਼ਾਰੇਦਾਰ ਹੈ ਯਾਰ, ਅਲਟੀਮੇਟ ਚੀਜ਼ ਆ ਬਿਲਕੁਲ। ਆਹ ਦੇਖੋ ਇੱਧਰ।